ਜਿਵੇਂ ਜਿਵੇਂ lok sabha ਚੋਣਾਂ ਦੇ ਦਿਨ ਨਜ਼ਦੀਕ ਆਉਂਦੇ ਜਾ ਰਹੇ ਨੇ, ਉਵੇਂ ਉਵੇਂ ਭਾਜਪਾ ਨੂੰ ਵੀ ਲਗਾਤਾਰ ਝਟਕੇ ਤੇ ਝਟਕੇ ਹੀ ਲੱਗਦੇ ਨਜ਼ਰ ਆ ਰਹੇ ਨੇ। ਅੱਜ ਇੱਕ ਵਾਰ ਮੁੜ ਭਾਜਪਾ ਨੂੰ ਹੁਸ਼ਿਆਰਪੁਰ ਤੋਂ ਤਗੜਾ ਝਟਕਾ ਲੱਗਿਆ ਹੈ, ਕਿਉਂਕਿ ਹੁਸ਼ਿਆਰਪੁਰ ਤੋਂ ਭਾਜਪਾ ਦੇ ਸਭ ਤੋਂ ਪੁਰਾਣੇ ਆਗੂ ਅਤੇ ਸੰਘੀ ਗਿਆਨ ਬਾਂਸਲ, ਜਿਨ੍ਹਾਂ ਵੱਲੋਂ 6 ਦਹਾਕਿਆਂ ਦੇ ਕਰੀਬ ਸੰਘ ਅਤੇ ਭਾਜਪਾ 'ਚ ਰਹਿ ਕੇ ਪਾਰਟੀ ਦੀ ਸੇਵਾ ਕੀਤੀ ਗਈ ਹੈ, ਵੱਲੋਂ ਹੁਸ਼ਿਆਰਪੁਰ ਭਾਜਪਾ ਦੀ ਲੀਡਰਸ਼ਿਪ ਤੋਂ ਦੁਖੀ ਹੋ ਕੇ ਪਾਰਟੀ ਦੇ ਸਾਰੇ ਅਹੁਦਿਆਂ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਮੀਡੀਆ ਨਾਲ ਭਰੇ ਮਨ ਨਾਲ ਗੱਲਬਾਤ ਕਰਦਿਆਂ ਗਿਆਨ ਬਾਂਸਲ ਨੇ ਕਿਹਾ ਕਿ ਹੁਸ਼ਿਆਰਪੁਰ 'ਚ ਭਾਜਪਾ ਦੇ ਸਭ ਤੋਂ ਪੁਰਾਣੇ ਵਰਕਰ ਨੇ ਤੇ ਹੁਣ ਤੱਕ ਜ਼ਿਲ੍ਹਾ ਤੇ punjab ਪੱਧਰੀ ਗਤੀਵਿਧੀਆਂ 'ਚ ਭਾਗ ਲੈ ਚੁੱਕੇ ਨੇ, ਪਰੰਤੂ ਅੱਜ ਹੁਸ਼ਿਆਰਪੁਰ 'ਚ ਭਾਜਪਾ ਦੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉਹ ਬਹੁਤ ਹੀ ਜ਼ਿਆਦਾ ਤਰਸਯੋਗ ਨੇ ਤੇ ਅੱਜ ਮਹਿਜ਼ ਚੰਦ ਕੁ ਵਿਅਕਤੀ ਹੀ ਭਾਜਪਾ ਨੂੰ ਆਪਣੇ ਹੱਥਾਂ 'ਚ ਖਿਡਾ ਰਹੇ ਨੇ। ਤੇ ਇਹੀ ਕਾਰਨ ਹੈ ਕਿ ਅੱਜ ਹੁਸ਼ਿਆਰਪੁਰ ਭਾਜਪਾ ਜਿੱਥੇ ਕਈ ਟੁਕੜਿਆਂ 'ਚ ਵੰਡੀ ਗਈ ਹੈ, ਉੱਥੇ ਹੀ ਭਾਜਪਾ ਦਾ ਗ੍ਰਾਫ ਵੀ ਹੁਸ਼ਿਆਰਪੁਰ 'ਚ ਦਿਨ ਪ੍ਰਤੀ ਦਿਨ ਹੇਠਾਂ ਵੱਲ ਜਾ ਰਿਹਾ ਹੈ। ਉਹਨਾਂ ਭਰੇ ਮਨ ਨਾਲ ਕਿਹਾ ਕਿ ਅੱਜ ਹੁਸ਼ਿਆਰਪੁਰ ਭਾਜਪਾ ਆਪਣੇ ਟੀਚਿਆਂ ਤੋਂ ਭਟਕ ਗਈ ਹੈ ਤੇ ਸੀਨੀਅਰ ਲੀਡਰਸ਼ਿਪ ਵੀ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ ਹੈ। HoshiarpurNews ਦੇ ਨਾਲ chetan kashyap ਦੀ ਰਿਪੋਰਟ।
ਇਹ ਕਿਆ ਨਾਮ ਹੈ ਜੀ ਆਪਣਾ?
ਮੈਂ ਗਿਆਨ ਬੰਸਲ ਜੀ।
ਠੀਕ ਹੈ ਜੀ। ਬਾਂਸਲ ਸਾਹਿਬ, ਅੱਜ ਤੁਸੀਂ ਭਾਜਪਾ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਰਹੇ ਹੋ, ਇੱਥੋਂ ਤੱਕ ਕਿ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ ਜੀ।
ਜੀ। ਜੀ।
ਕੀ ਕਾਰਨ ਹੋ ਗਿਆ? ਭਾਜਪਾ ਦੇ ਸਭ ਤੋਂ ਪੁਰਾਣੇ ਖੁੰਡ ਹੋ ਜੀ ਤੁਸੀਂ।
ਇਹਦਾ ਕਾਰਨ ਇਹ ਹੈ ਜੀ ਕਿ ਮੈਂ ਬਚਪਨ, ਜਵਾਨੀ, ਬੁਢਾਪਾ ਜਨਸੰਘ ਨਾਲ, ਜਨਤਾ ਪਾਰਟੀ ਨਾਲ, ਭਾਰਤੀ ਜਨਤਾ ਪਾਰਟੀ ਨਾਲ ਲਗਾਇਆ ਔਰ ਮੈਂ ਵੱਖ-ਵੱਖ ਅਹੁਦਿਆਂ ਦੇ ਉੱਤੇ ਹੁਸ਼ਿਆਰਪੁਰ ਤੋਂ ਲੈ ਕੇ punjab ਤਾਈਂ ਰਿਹਾ। ਪਰ ਹੁਸ਼ਿਆਰਪੁਰ ਦੇ ਅੱਜ ਦੇ ਜਿਹੜੇ 5-7 ਸਾਲ ਤੋਂ ਪਾਰਟੀ ਨੂੰ ਚਲਾਉਣ ਵਾਲੇ ਆਪਣੇ ਆਪ ਨੂੰ ਲੀਡਰ ਕਹਿੰਦੇ ਨੇ, ਪਰ ਮੇਰੇ ਤੋਂ ਬਹੁਤ ਜੂਨੀਅਰ ਨੇ, ਬਾਈ ਏਜ ਵੀ, ਬਾਈ ਪਾਰਟੀ ਵੀ, ਉਹ ਜਿੰਨੇ ਇਮਾਨਦਾਰ ਵਰਕਰ ਨੇ ਉਹਨਾਂ ਨੂੰ ਇਗਨੋਰ ਕਰ ਰਹੇ ਨੇ। ਇਸ ਕਰਕੇ ਮੈਂ ਦੁਖੀ ਹੋ ਕੇ hoshiarpur ਡਿਸਟ੍ਰਿਕਟ ਦੀ BJP ਤੋਂ ਅੱਜ ਪਾਰਟੀ ਤੋਂ ਆਪਣਾ ਅਸਤੀਫਾ ਦੇ ਰਿਹਾ।
ਤੁਸੀਂ ਭਾਜਪਾ ਤੋਂ ਅਸਤੀਫਾ ਦੇ ਰਹੇ ਹੋ ਜਾਂ ਜਨਸੰਘ ਤੋਂ ਵੀ ਸਾਰੇ ਅਹੁਦੇ ਤੋਂ ਅਸਤੀਫਾ ਦੇ ਰਹੇ
ਮੈਂ ਹਰ ਚੀਜ਼ ਤੋਂ, ਮੈਂ ਜਨਸੰਘ ਤੋਂ ਵੀ, ਜਨਸੰਘ ਤਾਂ ਖਤਮ ਹੋ ਗਈ ਹੁਣ,
ਹੋ? RSS।
RSS ਤੋਂ ਵੀ ਮੈਂ ਅਸਤੀਫਾ ਦੇ ਰਿਹਾ, BJP ਤੋਂ ਵੀ ਅਸਤੀਫਾ ਦੇ ਰਿਹਾ। ਇਹਨਾਂ ਦੀ ਮੁੱਢਲੀ ਮੈਂਬਰਸ਼ਿਪ ਤੋਂ, ਮੈਂ ਲਾਈਫ ਟਾਈਮ ਮੈਂਬਰ ਹਾਂ BJP ਦਾ, ਉਹ ਤੋਂ ਵੀ ਅਸਤੀਫਾ ਦੇ ਰਿਹਾ।
ਆਪਾਂ ਬਾਂਸਲ ਸਾਹਿਬ ਦੇਖੀਏ ਤਾਂ ਪਿਛਲੇ ਬਹੁਤ ਸਮੇਂ ਤੋਂ ਜਿਹੜੀਆਂ ਲਗਾਤਾਰ ਸੈਂਕੜੇ ਵਿਅਕਤੀਆਂ ਵੱਲੋਂ ਅਸਤੀਫੇ ਦਿੱਤੇ ਜਾ ਚੁੱਕੇ ਨੇ, ਤੱਕ ਡਾਕਟਰ ਰਮਨ ਘਈ ਹੋ ਗਈ, ਉਹਨਾਂ ਦੀ ਚਾਰ ਟੀਮ ਦੇ ਤਿੰਨ ਚਾਰ ਮੈਂਬਰਾਂ ਨੇ ਵੀ ਅਸਤੀਫੇ ਦੇ ਦਿੱਤੇ। ਅੱਜ ਤੁਸੀਂ ਇੱਕ ਵੱਡਾ ਝਟਕਾ ਦਿੱਤਾ ਭਾਜਪਾ ਨੂੰ। ਬੇਸਿਕਲੀ ਕਾਰਨ ਕੀ ਹੈ, ਕਿਸ ਤੋਂ ਦੁਖੀ ਹੋ ਤੁਸੀਂ? ਕਿਉਂਕਿ
ਬੇਸਿਕ ਅਸੀਂ ਕਾਰਨ ਇੱਕੋ ਹੀ ਹੈ ਕਿ ਜਿਹੜੀ ਹੁਸ਼ਿਆਰਪੁਰ ਦੀ BJP ਹੈ, ਜਿਹੜੀ BJP ਨੂੰ ਚਲਾ ਰਹੀ ਹੈ, ਜਿਨ੍ਹਾਂ ਨੂੰ ਪਾਰਟੀ ਨੇ ਸਾਰਾ ਦਾਇਤਵ ਦਿੱਤਾ ਹੈ, ਉਹ ਇਮਾਨਦਾਰ ਵਰਕਰਾਂ ਨੂੰ ਇਗਨੋਰ ਕਰ ਰਹੇ ਨੇ। ਜਿੱਦਾਂ ਮੈਨੂੰ 7 ਸਾਲ ਤੋਂ ਇਹ ਕਿਸੇ ਮੀਟਿੰਗ 'ਚ ਨਹੀਂ ਬੁਲਾਉਂਦੇ। ਪਾਰਟੀ ਦੇ ਹਰ ਲੀਡਰ ਜਿੰਨੇ ਇੱਥੇ ਆਏ, ਅੱਜ ਤੋਂ 6 ਮਹੀਨੇ ਪਹਿਲਾਂ ਸ਼ੇਖਾਵਤ ਜੀ ਆਏ, ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ। ਉਹ ਮੈਨੂੰ ਕਹਿੰਦੇ ਮੈਂ ਨੈਕਸਟ ਟਾਈਮ ਜਿੱਦਣ ਆਊਂਗਾ ਤੁਹਾਡੇ ਨਾਲ ਗੱਲ ਕਰਾਂਗਾ। ਮੈਂ ਉਹਨਾਂ ਨੂੰ ਦੱਸਿਆ ਕਿ ਹੁਸ਼ਿਆਰਪੁਰ ਦੀ BJP ਦੀ ਹਾਲਤ ਇੰਨੀ ਠੀਕ ਨਹੀਂ ਹੈਗੀ।
ਬੇਸਿਕਲੀ ਦਾਇਤਵ ਕਿਹਨੂੰ ਸੌਂਪਿਆ ਹੋਇਆ ਸਾਰਾ ਜੋ ਤੁਸੀਂ ਕਹਿ ਰਹੇ ਹੋ ਹੁਣ ਜਾਂ ਤਾਂ ਨਾਮ?
ਬਾਈ ਨੇਮ ਹੀ ਤੁਸੀਂ ਲੈਣਾ ਚਾਹੁੰਦੇ, ਮੈਂ ਬਾਈ ਨੇਮ ਵੀ ਲੈ ਦਿੰਦਾ, ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਦੱਸੋ।
ਹੁਸ਼ਿਆਰਪੁਰ ਤੋਂ ਤਿੰਨ ਵਾਰੀ ਐਮਐਲਏ ਰਹੇ, ਮੰਤਰੀ ਰਹੇ, ਦੋ ਤਿੰਨ ਵਾਰੀ ਹਾਰੇ ਵੀ। ਅੱਜ ਕੱਲ੍ਹ ਸਾਰਾ ਪਾਰਟੀ ਨੂੰ ਉਹੀ ਚਲਾ ਰਹੇ ਨੇ। ਪਾਰਟੀ ਦੇ ਕਰਤਾ ਧਰਤਾ ਪਾਰਟੀ ਨੇ ਉਹਨਾਂ ਨੂੰ ਹੀ ਬਣਾਇਆ ਹੋਇਆ ਹੈ।
ਤੁਸੀਂ ਬਹੁਤ ਲੰਮਾ ਸਮਾਂ ਉਹਨਾਂ ਦੇ ਨਾਲ ਕੰਮ ਵੀ ਕੀਤਾ।
ਮੈਂ ਉਹਨਾਂ ਦੇ ਨਾਲ ਉਹਨਾਂ ਦੀ ਗੱਡੀ 'ਚ 10 ਸਾਲ, 15 ਸਾਲ ਰਿਹਾ।
ਗਰੁੱਪਿਜ਼ਮ ਨੂੰ ਕਿੱਦਾਂ ਦੇਖਦੇ ਹੋ, ਭਾਜਪਾ ਗਰੁੱਪ?
ਬਿਲਕੁਲ, ਹੁਸ਼ਿਆਰਪੁਰ 'ਚ ਪੰਜ ਗਰੁੱਪ ਬਣੇ ਹੋਏ ਨੇ ਪਾਰਟੀ ਦੇ। ਉਹਨਾਂ ਨੂੰ ਕਿਸੇ ਨਾਲ ਪਾਰਟੀ ਨਾਲ ਪਿਆਰ ਨਹੀਂ, ਉਹਨਾਂ ਨੂੰ ਆਪਣੇ ਆਪ ਨਾਲ ਪਿਆਰ ਹੈ। ਮੈਨੂੰ ਕਿੱਦਾਂ ਟਿਕਟ ਮਿਲੂਗੀ, ਮੈਂ ਕਿੱਦਾਂ ਲੀਡਰ ਬਣੂੰਗਾ, ਮੈਂ ਕਿੱਦਾਂ ਐਮਐਲਏ ਬਣੂੰਗਾ, ਮੈਂ ਕਿੱਦਾਂ ਮੰਤਰੀ ਬਣੂੰਗਾ, ਮੈਂ ਕਿੱਦਾਂ ਐਮਪੀ ਬਣੂੰਗਾ, ਇਸ ਦੌੜ ਦੇ ਵਿੱਚ ਲੱਗੇ ਹੋਏ ਨੇ। ਪਾਰਟੀ ਦੇ ਸਾਡੇ ਵਰਗੇ ਜਿਨ੍ਹਾਂ ਨੇ ਪਾਰਟੀ ਨੂੰ ਆਪਣੇ ਖੂਨ ਨਾਲ ਸਿੰਜਿਆ, ਜਿਹੜੇ ਜਨਸੰਘ ਦੇ ਟਾਈਮ ਦੀਵਾ ਕਿਤੋਂ ਲੈਂਦੇ ਸੀ, ਬੱਤੀ ਕਿਤੋਂ ਲੈਂਦੇ ਸੀ, ਤੇਲ ਕਿਤੋਂ ਲੈਂਦੇ ਸੀਗੇ। ਮੈਂ ਉਸ ਟਾਈਮ ਤੋਂ ਆਪਣੀ ਜ਼ਿੰਦਗੀ ਪਾਰਟੀ ਨਾਲ ਲਗਾਈ ਹੋਈ ਹੈ। ਸਾਡੇ ਮੁਹੱਲੇ ਦੇ ਵਿੱਚ ਸੁਰਿੰਦਰ ਸੂਦ ਜੀ, ਗੋਵਰਧਨ ਦਾਸ ਸੂਦ ਜੀ ਦੇ ਬੇਟੇ ਸ਼ਾਖਾ ਲਗਾਉਂਦੇ ਹੁੰਦੇ ਸੀ, ਮੈਂ ਤੀਸਰੀ ਪੜ੍ਹਦਾ ਹੁੰਦਾ ਸੀ। ਹੁਣ ਮੇਰੀ ਉਮਰ 75 ਸਾਲ ਆ, ਉਦੋਂ ਮੇਰੀ ਉਮਰ ਸੀ 9 ਸਾਲ।
ਮਤਲਬ ਕਿ ਪਿਛਲੇ 60-65 ਸਾਲਾਂ ਤੋਂ ਤੁਸੀਂ?
ਮੈਂ ਸਾਰੀ ਜ਼ਿੰਦਗੀ ਲਗਾਤੀ, ਤੁਹਾਨੂੰ ਦੱਸ ਰਿਹਾ। ਔਰ ਕੋਈ ਬੰਦਾ ਮੇਰੇ 'ਚ ਸ਼ਹਿਰ ਤੇ ਚੀਚੀ ਨਹੀਂ ਕਰ ਸਕਦਾ ਕਿ ਮੈਂ ਕਦੀ ਪਾਰਟੀ ਦਾ ਨੁਕਸਾਨ ਕੀਤਾ ਜਾਂ ਕਿਸੇ ਕਾਰਜਕਰਤਾ ਦੇ ਕੰਮ ਨੂੰ ਇਗਨੋਰ ਕੀਤਾ।
ਤੇ ਹੁਣ ਕਿੱਦਾਂ ਫਿਰ ਸੁਪਨਾ ਸਾਕਾਰ ਹੋਇਆ? ਕਹਿੰਦੇ ਇਸ ਵਾਰ 400 ਪਾਰ।
ਦੇਖੋ ਜੀ, ਮੈਂ ਜਿਹੜੇ 400 ਪਾਰ ਹੈ, ਮੈਂ ਇਸ ਗੱਲ ਦੇ ਵਿੱਚ ਬਹਿਸ 'ਚ ਨਹੀਂ ਪੈਣਾ। ਮੈਂ ਪਾਰਟੀ ਤੋਂ ਅਸਤੀਫਾ ਦੇ ਰਿਹਾ, ਹੁਸ਼ਿਆਰਪੁਰ ਦੀ ਸਿਆਸਤ ਤੋਂ, BJP ਤੋਂ ਅਸਤੀਫਾ ਦੇ ਰਿਹਾ।
ਕਿਸੇ ਨੇ ਪਹੁੰਚ
ਮਨ ਦੇ ਵਿੱਚ ਕਿੰਨਾ ਕੁ ਦੁੱਖ ਵਾ? ਕਿਉਂਕਿ
ਮੇਰੇ ਮਨ 'ਚ ਜਿੰਨਾ ਦੁੱਖ ਆ, ਤੁਸੀਂ ਮੇਰੇ ਫੇਸ ਰੀਡਿੰਗ ਤੋਂ ਦੇਖ ਸਕਦੇ ਹੋ। ਮੇਰੀ ਅੱਜ ਤਾਈਂ ਕਦੀ ਇੱਦਾਂ ਦੀ ਫੋਟੋ ਨਹੀਂ ਆਈ ਹੋਣੀ।
ਹੁਣ ਸੁਣਨ ਦੇ ਵਿੱਚ ਆ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਯੋਗੀ ਆਦਿੱਤਿਆਨਾਥ hoshiarpur ਦੇ ਵਿੱਚ ਰੈਲੀ ਕਰਨ ਲਈ ਪਹੁੰਚ ਰਹੇ ਨੇ, ਕਦੀ ਉਹਨਾਂ ਤੱਕ ਆਵਾਜ਼ ਪਹੁੰਚਾਈ ਹੋਵੇ ਸੀਨੀਅਰ?
ਮੇਰੀ, ਹਾਂ, ਇਹ ਵੀ ਗੱਲ ਕਰਨ ਲੱਗਾ ਤੁਹਾਨੂੰ। ਪਿਛਲੀ ਵਾਰੀ ਜਦੋਂ ਨਰਿੰਦਰ ਮੋਦੀ ਜੀ ਐਜ ਪ੍ਰਧਾਨ ਮੰਤਰੀ ਹੁਸ਼ਿਆਰਪੁਰ 'ਚ ਆਏ ਤੇ ਪੀਐਮਓ ਹਾਊਸ ਤੋਂ ਮੇਰਾ ਨਾਮ ਵੀ ਸੀ ਉਹਨਾਂ ਨੂੰ ਮਿਲਣ ਦਾ। ਸਾਡੇ ਹੁਸ਼ਿਆਰਪੁਰ ਦੇ ਲੀਡਰਾਂ ਨੇ ਮੈਨੂੰ ਉਹਨਾਂ ਦੇ ਜਾਣ ਤੋਂ 1 ਘੰਟਾ ਪਹਿਲਾਂ ਦੱਸਿਆ ਕਿ ਤੁਹਾਡਾ ਨਾਂ ਹੈ ਮੋਦੀ ਜੀ ਨੂੰ ਗੁਲਦਸਤਾ ਦੇਣ ਦਾ, ਮਿਲਣ ਦਾ। ਮੈਂ ਕਿਹਾ ਮੈਂ ਨਹੀਂ ਹੁਣ ਮਿਲਣਾ। ਉਹ ਵੀ ਸਾਡੇ ਜਿਹੜੇ ਆਪਣੇ ਆਪ ਨੂੰ ਸੀਨੀਅਰ ਲੀਡਰ ਕਹਿੰਦੇ ਆ ਨਾ, ਉਹਨਾਂ ਦੀ ਨੈਗਲੀਜੈਂਸੀ ਦੇ ਨਾਲ ਮੈਨੂੰ ਇਗਨੋਰ ਕੀਤਾ ਗਿਆ। ਮੈਂ ਆਪਣਾ ਦੁੱਖ ਦਰਦ ਦੱਸਣਾ ਚਾਹੁੰਦਾ, ਪਰ ਸੁਣਨ ਨੂੰ ਕੋਈ ਤਿਆਰ ਨਹੀਂ ਹੈਗਾ।
ਤੇ ਬਾਂਸਲ ਸਾਹਿਬ, ਇਸ ਤਰ੍ਹਾਂ ਤਾਂ ਨਹੀਂ, ਹੁਣ ਚੁਣਾਵੀ ਮਾਹੌਲ ਵੀ ਚੱਲ ਰਿਹਾ, ਦਲ ਬਦਲੀਆਂ ਦਾ ਜ਼ੋਰ ਵੀ ਜਿਹੜਾ ਸਿਖਰਾਂ ਤੇ ਆ, ਤੇ ਹੁਣ ਤੁਸੀਂ ਭਾਜਪਾ ਨੂੰ ਅਲਵਿਦਾ ਆਖ ਕੇ ਕਿਸੇ ਹੋਰ
ਦੇਖੋ, ਦਲ ਬਦਲੀਆਂ ਵੀ ਹੁੰਦੀਆਂ ਰਹਿਣੀਆਂ, ਪਾਰਟੀਆਂ ਦਾ ਵੀ ਜ਼ੋਰ ਚੱਲਦਾ ਰਹਿਣਾ। ਮੈਂ ਤੁਹਾਨੂੰ ਆਪਣੀ ਜਿਹੜੀ ਆ ਸਾਰੀ ਜ਼ਿੰਦਗੀ ਦੀ ਕੀਤੀ ਹੋਈ ਦੱਸ ਦਿੱਤੀ ਹੈ ਕਿ ਮੈਂ ਅੱਜ ਦੁਖੀ ਹਿਰਦੇ ਦੇ ਨਾਲ, ਅੱਖਾਂ 'ਚ ਆਂਸੂਆਂ ਦੇ ਨਾਲ ਇਸ ਪਾਰਟੀ ਨੂੰ ਅਲਵਿਦਾ ਕਹਿ ਰਿਹਾ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.